ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਲੋ ਜੀ, ਅਰਸ਼ਦੀਪ ਸਿੰਘ ਦਾ ਬਲੌਗ ਹੋ ਗਿਆ ਜੀ ਸਟਾਰਟ। ਅੱਜ ਲੱਗਿਆ ਹੋਇਆ ਡਰਾਇੰਗ ਕਰਨ। ਇਹ ਬਣਾ ਰਿਹਾ ਜੀ ਲੈਪੜ ਦੀ ਡਰਾਇੰਗ ਤੇ ਜਸਲੀਨ ਸਾਡੀ ਕਰ ਰਹੀ ਹੈ ਉਹਨੂੰ ਪਰੇਸ਼ਾਨ। ਇਹ ਟਿਕ ਕੇ ਕਦੇ ਨਹੀਂ ਬੈਠ ਸਕਦੀ, ਇਹਨੇ ਛਾਲਾਂ ਮਾਰੀ ਜਾਣੀ ਢੋਹ ਦੇ ਉੱਪਰ ਤੇ। ਅਰਸ਼ਦੀਪ ਸਿੰਘ ਦੀ ਡਰਾਇੰਗ ਬਹੁਤ ਜ਼ਿਆਦਾ ਵਧੀਆ, ਮਤਲਬ ਏਜ ਦੇ ਅਕੋਰਡਿੰਗ ਬਹੁਤ ਸੋਹਣੀ ਡਰਾਇੰਗ ਕਰਦਾ ਏ। ਉਹ ਤੋਂ ਬਾਅਦ ਇਹ ਲੱਗ ਗਿਆ ਜੀ ਸ਼ੇਰ ਦੀ ਬਣਾਉਣ ਪਿਕਚਰ। ਸ਼ੇਰ ਦੀ ਫੋਟੋ ਬਣ ਰਹੀ ਹੈ ਤੇ ਇਹ ਜਦੋਂ ਕੰਪਲੀਟ ਹੋ ਜਾਏਗੀ, ਫਿਰ ਤੁਹਾਨੂੰ ਅਸੀਂ ਇਹ ਵੀ ਦਿਖਾਵਾਂਗੇ ਇਹ ਸ਼ੇਰ ਜਿਹੜਾ ਕਿਵੇਂ ਦਾ ਬਣਿਆ। ਪਹਿਲਾਂ ਇਹਨਾਂ ਲੈਪੜ ਦੀ ਪਿਕ ਬਣਾਈ ਸੀਗੀ ਤੇ ਬਸ ਇਹਦਾ ਇਹੀ ਕੰਮ ਰਹਿੰਦਾ ਹੈ। ਉਸ ਤੋਂ ਬਾਅਦ ਫਿਰ ਮੈਂ ਕਿਹਾ ਜਸਲੀਨ ਕੌਰ ਆ ਜਾ, ਹੁਣ ਤੈਨੂੰ ਪੜ੍ਹਾ ਦਾਂ। ਜਸਲੀਨ ਕਰ ਰਹੀ ਹੈ ਸਕੂਲ ਦਾ ਹੋਮਵਰਕ। ਸਕੂਲ ਦਾ ਹੋਮਵਰਕ ਵੀ ਇਹਨੂੰ ਕਾਫੀ ਮਿਲਿਆ ਹੋਇਆ ਸੀਗਾ। ਇਹ ਹੈਗੀ ਹੈ ਪੜ੍ਹਦੀ ਐਲ ਕੇ ਜੀ ਕਲਾਸ ਦੇ ਵਿੱਚ। ਹੁਣ ਮੈਂ ਅਰਸ਼ ਨੂੰ ਆਵਾਜ਼ਾਂ ਮਾਰ ਰਹੀ ਹਾਂ ਵੀ ਤੂੰ ਵੀ ਆ ਜਾ, ਮੈਨੂੰ ਦਿਖਾ ਕੇ ਜਾ ਵੀ ਕੀ ਕਰ ਰਿਹਾ ਤੂੰ, ਜਦੋਂ ਤੱਕ ਜਸਲੀਨ ਕੰਮ ਕਰ ਰਹੀ ਹੈ। ਉਸ ਤੋਂ ਬਾਅਦ ਅਰਸ਼ਦੀਪ ਸਿੰਘ ਜੀ ਚਲੇ ਗਏ ਜੀ ਬਾਹਰ ਦੋਸਤਾਂ ਕੋਲ ਖੇਲਣ। ਦੋਸਤ ਹੁਣ ਜੇ ਉਹਦੇ ਦੋਸਤ ਨੂੰ ਇੱਕ ਨੂੰ ਪਤਾ ਲੱਗ ਗਿਆ ਕਿ ਉਹਦੀ ਮੰਮਾ ਵੀਡੀਓ ਬਣਾ ਰਹੀ ਆ, ਉਹਨੇ ਹੱਥ ਰੱਖ ਲੈਣਾ ਮੂੰਹ ਦੇ ਉੱਪਰ। ਇਹ ਆ ਦੇ, ਇਹ ਹੈਗਾ ਜੀ ਕਵੀ, ਅਰਸ਼ ਦਾ ਫਰੈਂਡ ਆ। ਅਰਸ਼ ਦੀ ਸਾਈਕਲ ਅੰਦਰ ਖੜਾ ਕਰਨ ਲੱਗਿਆ ਹੁਣ। ਤੇ ਆਹ ਦੇਖੋ ਜੀ, ਸਾਨੂੰ ਰਸਤੇ ਮਿਲ ਗਿਆ ਮਨਰਾਜ, ਜਸਲੀਨ ਦੀ ਫਰੈਂਡ ਹੈ ਮਨਰਾਜ, ਉਹਦਾ ਬ੍ਰਦਰ। ਬੜਾ ਕਿਊਟ ਭੋਲੂ ਜਿਹਾ ਕਾਕਾ ਹੈ, ਬੜਾ ਕਿਊਟ ਜਿਹਾ ਲੱਗਦਾ ਹੈ ਸਾਨੂੰ ਇਹ। ਉਹ ਤੋਂ ਬਾਅਦ ਅਸੀਂ ਆ ਗਏ ਘਰ ਤੇ ਜਸਲੀਨ ਸੋਚ ਰਹੀ ਹੈ ਵੀ ਕਿਹੜੀ ਸ਼ਰਾਰਤ ਕਰਾਂ, ਕਿਹੜੀ ਕਰਾਂ, ਸਮਝ ਨਹੀਂ ਆ ਰਿਹਾ ਕੁਛ ਵੀ। ਵੀ ਹੁਣ ਅਰਸ਼ ਨੂੰ ਹੀ ਤੰਗ ਕਰਦੀ ਹੁੰਦੀ ਨਾ, ਇੱਕੋ ਕੰਮ ਹੈ ਬਸ ਇਹਨਾਂ ਅਰਸ਼ ਨੂੰ ਤੰਗ ਕਰਕੇ ਰੱਖਣਾ। ਹੁਣ ਸੋਚ ਵਿਚਾਰ ਕਰ ਰਹੀ ਹੈ ਵੀ ਹੁਣ ਕੀ ਕਰੀਏ। ਚਲੋ ਜੀ, ਨੈਕਸਟ ਮਾਰਨਿੰਗ, ਅਗਲਾ ਦਿਨ ਸਟਾਰਟ ਹੋ ਗਿਆ। ਅਰਸ਼ਦੀਪ ਸਿੰਘ ਨਹਾਉਣ ਬਾਰੇ ਸੋਚ ਰਿਹਾ ਵੀ ਨਹਾਈਏ ਕਿ ਨਾ ਨਹਾਈਏ। ਨਹਾਉਣਾ ਇਹਦੇ ਲਈ ਮੁਸੀਬਤ ਹੀ ਬਣ ਜਾਂਦੀ ਹੈ। ਹੁਣ ਮੌਸਮ ਥੋੜ੍ਹਾ ਚੇਂਜ ਹੋਣ ਲੱਗ ਗਿਆ, ਪਾਣੀ ਵੀ ਠੰਡਾ ਹੈ ਮੋਟਰ ਦਾ, ਇਸ ਕਰਕੇ ਹੁਣ ਇਹਨਾਂ ਬਾਥਰੂਮ 'ਚ ਖੇਲਾਂ ਕਰੀ ਜਾਣੀਆਂ ਏ। ਚਲੋ ਬੈਠ ਗਿਆ। ਹੁਣ ਸੋਚਣ ਲੱਗਿਆ ਏ ਵੀ ਪਾਣੀ ਪਾਵਾਂ ਜਾਂ ਨਾ ਪਾਵਾਂ, ਸੋਚ ਰਿਹਾ ਹੁਣ। ਬਹੁਤ ਦੇਰ ਲਾਉਂਦਾ ਨਹਾਉਣ ਨੂੰ, ਇਹਨੇ ਘੰਟਾ ਲਾ ਦੇਣਾ, ਕਿਉਂਕਿ ਅੱਜ ਸਾਡੇ ਪਿੰਡ ਹੈਗੀ ਆ ਸਰਪੰਚੀ ਦੀਆਂ ਵੋਟਾਂ। ਤੇ ਵੋਟਾਂ ਨਹੀਂ ਹੈ, ਮਤਲਬ ਸਰਬਸੰਮਤੀ ਨਾਲ ਸਰਪੰਚ ਚੁਣਿਆ ਜਾਣਾ, ਇਸ ਕਰਕੇ ਇਹਦੇ ਨਹਾਉਣ ਦੇ ਨਹਾ ਰਿਹਾ ਹੈ। ਚਲੋ ਜੀ, ਨਹਾ ਕੇ ਹੋ ਗਿਆ ਤਿਆਰ ਤੇ ਮੈਂ ਦੁੱਧ ਫੜਾਇਆ ਵੀ ਹੁਣ ਦੁੱਧ ਪੀ ਲੈ ਫਟਾਫਟ ਤੇ ਜਾਇਆ ਗੁਰਦੁਆਰਾ ਸਾਹਿਬ, ਦੇਖਦੇ ਹਾਂ ਕਿਹਨੂੰ ਸਰਪੰਚ ਚੁਣਿਆ ਜਾਂਦਾ ਹੈ। ਤੇ ਹੁਣ ਇਹ ਗੁਰਦੁਆਰਾ ਸਾਹਿਬ ਜਾ ਰਿਹਾ ਹੈ, ਗੱਲਾਂ ਬਾਤਾਂ ਸੁਣਾ ਰਿਹਾ ਹੈ, ਦੱਸ ਰਿਹਾ ਹੈ ਵੀ ਇਹਦਾ ਇੱਕ ਫਰੈਂਡ ਬੈਠਾ ਸੀ ਨਾਲ ਹੋਰ, ਉਹ ਉਹੀ ਉਹ ਵੀ ਇੱਦਾਂ ਮੂੰਹ ਦੇ ਉੱਤੇ ਹੱਥ ਰੱਖ ਰਿਹਾ ਕਿ ਮੈਨੂੰ ਸ਼ਰਮ ਆਉਂਦੀ ਆ। ਸ਼ਰਮ ਤਾਂ ਐਂ ਮੰਨਦੇ, ਅੱਜ ਕੱਲ੍ਹ ਕੁੜੀਆਂ ਨਹੀਂ ਸ਼ਰਮ ਦੀਆਂ, ਮੁੰਡੇ ਸ਼ਰਮੀ ਜਾਂਦੇ ਆ, ਹੱਦ ਆ ਇਹਨਾਂ ਦੀ ਵੀ। ਚਲੋ ਕੋਈ ਗੱਲ ਨਹੀਂ। ਤੇ ਹੁਣ ਬਸ ਦੁੱਧ ਪੀ ਰਿਹਾ। ਦੁੱਧ ਪੀਣਾ ਵੀ ਮੁਸੀਬਤ ਖੜ੍ਹੀ ਹੋ ਜਾਂਦੀ ਆ ਵੀ ਪੀ ਘੰਟਾ ਇੱਕ ਲਾਉਂਦਾ ਦੁੱਧ ਪੀਣ ਨੂੰ, ਪੀਂਦਾ ਨਹੀਂ। ਜਸਲੀਨ ਕਹਿੰਦੀ ਚੁੰਘ ਲੈ ਗਲਾਸ ਨੂੰ। ਚਲੋ ਜੀ, ਗੁਰਦੁਆਰਾ ਸਾਹਿਬ ਆ ਗਏ ਤੇ ਗੁਰਦੁਆਰਾ ਸਾਹਿਬ ਆ ਕੇ ਉਹ ਬੈਠਾ ਹੋਇਆ, ਬੈਠ ਕੇ ਪਤਾ ਨਹੀਂ ਕੀ ਖਾਈ ਜਾਂਦਾ।
ਖਾਂਦੇ ਹੋਣੇ। ਹਾਂ, ਅਤੇ ਮੈਨੂੰ ਵਿੱਚ ਆ ਕੇ ਇੱਕ ਵਾਰ ਦੱਸ ਚੁੱਕਿਆ ਇਹ ਕਿ ਜੇ ਕਹਿੰਦਾ, ਮੰਮਾ, ਸਾਡੀ ਬੀਬੀ ਨੂੰ ਸਰਪੰਚ ਬਣਾ ਦਿੱਤਾ ਹੋਇਆ ਹੈ। ਇਸ ਕਰਕੇ ਜਿਹੜੇ ਸਾਡੇ ਮਤਲਬ ਮੇਰੇ ਸਾਸੂ ਮਾਂ ਏ, ਉਹ ਸਰਪੰਚ ਬਣ ਚੁੱਕੇ ਨੇ। Arshdeep ਦਾਦੀ, ਉਹਨਾਂ ਨੂੰ ਸਰਬਸੰਮਤੀ ਦੇ ਨਾਲ ਸਰਪੰਚ ਬਣਾਇਆ ਗਿਆ। ਅਤੇ ਜਿਹੜੇ ਇਹ ਖੜ੍ਹੇ ਨੇ, ਇਹ ਹੈਗੇ ਨੇ ਜੀ ਪੁਰਾਣੇ ਸਰਪੰਚ, ਅਤੇ ਇਹ ਦੱਸ ਰਹੇ ਨੇ ਇਹਨਾਂ ਨੇ ਜੋ ਵੀ ਪਿੰਡ ਦਾ ਕੰਮ ਕਾਰ, ਜੋ ਵੀ ਕੰਮ ਕਰਵਾਇਆ, ਉਹਨਾਂ ਬਾਰੇ ਦੱਸ ਰਹੇ ਨੇ ਇਹ ਆਪਣੇ ਕੰਮ ਕਾਰ। ਹੁਣ ਜਿੱਥੋਂ ਕੰਮ ਛੱਡਿਆ ਹੋਇਆ, ਉੱਥੋਂ ਤੋਂ ਹੁਣ ਇਹਨਾਂ ਨੇ ਅੱਗੇ ਕੰਮ ਕਰਨਾ ਸ਼ੁਰੂ ਕਰਨਾ ਹੈ। ਚਲੋ ਜੀ, ਚਲੋ ਸਾਨੂੰ ਵੀ ਬਹੁਤ ਖੁਸ਼ੀ ਹੋਈ, ਵਧੀਆ ਗੱਲ ਹੈ ਕਿ ਸਾਨੂੰ ਵੀ ਮੌਕਾ ਮਿਲਿਆ ਕਿ ਅਸੀਂ ਵੀ ਸੇਵਾ ਕਰੀਏ, ਅਤੇ ਬਹੁਤ ਬਹੁਤ ਸਾਨੂੰ ਖੁਸ਼ੀ ਹੋਈ ਕਿ ਸਾਡੇ ਸਾਸੂ ਮਾਂ ਸਰਪੰਚ ਬਣ ਗਏ।